ਉਹ ਯਾਰ ਜਵਾਕ ਜਾ ਪਹਿਲਾਂ ਸਿਰ ਫੜ ਕਰੀ ਗਿਆ ਵੀ ਉਹ ਟਰੈਕਟਰ ਦਵਾ ਦੇ, ਟਰੈਕਟਰ ਦਵਾ ਦੇ। ਹੁਣ ਐ ਨਹੀਂ ਪਤਾ ਉਹਨੇ ਕੁਛ ਮੁੜ ਕੇ ਕੁਛ ਕਰੀ ਨਹੀਂਗਾ। ਡੈਂਪਰ ਚਲਾਉ ਮੈਂ, ਫਲਾਨਾ ਕੁਛ ਚਲਾਉ, ਮੁੜ ਕੇ ਨਹੀਂ ਉਹਨੇ ਹਾਲ ਤੱਕ ਮਿਲੇ ਬੱਤੀ ਵੀ। ਅਸੀਂ ਪੁੱਛਦੇ ਆ ਭਾਈ ਉਪੜੇ
ਕਿੱਦੋਂ ਆਇਆ ਚਾਚਾ?
ਉਹ ਕਿੱਧਰੋਂ ਆਇਆ, ਮੈਨੂੰ ਤਾਂ ਉਹੀ ਸੋਚ ਮਾਰੀ ਜਾਂਦੀ ਐ।
ਕਾਹਦੀ?
ਤੂੰ ਮੁੜ ਕੇ ਕਿਹਾ ਡੈਂਪਰ ਚਲਾ ਦੂੰ ਮੈਂ, ਫਲਾਨੀ ਚੀਜ਼ ਚਲਾ ਦੂੰ, ਮੁੜ ਕੇ ਲਿਆ ਕੁਛ ਨਹੀਂ।
ਉਹ ਮੀਂਹ ਕਰਕੇ ਕੰਮ ਹੀ ਖੜਾ ਹਜੇ, ਨਾ ਹੀ ਡੈਂਪਰ ਮਿਲਿਆ ਕੋਈ ਵਿਹਲਾ।
ਮੀਂਹ ਕੱਲ ਪਿਆ,
ਜਾ ਕੇ ਆਉਣਾ ਮੈਂ, ਹਰਵਿੰਦਰ ਨੂੰ ਕਿਹਾ ਹੈਗਾ, ਉਹ ਕਹਿੰਦਾ ਮੈਂ ਭਾਲ ਕੇ ਦਿੰਦਾ ਕੋਈ ਡੈਂਪਰ, ਨਾਲੇ ਜੇ ਸੀ ਬੀ ਵਾਲਿਆਂ ਕੋਲੇ ਜਾ ਕੇ ਆਉਣਾ।
ਇੰਨੇ ਚਿਰ ਚ ਭਾਲੇਗਾ?
ਉਹ ਕਿੰਦੀ ਕਹਿੰਦਾ ਸੀ, ਕਹਿੰਦਾ ਮੈਂ ਲਵਾ ਦੂੰਗਾ ਜੇ ਸੀ ਬੀ ਤੇ। ਕਿੰਦੀ ਕੋਲੇ ਜਾ ਕੇ ਆਉਣਾ ਨਾਲੇ ਤਾਂ, ਨਾਲੇ ਡੈਂਪਰ ਲੈ ਕੇ ਆਉਂਦੇ ਆ ਕੋਈ।
ਕਿਸ਼ਤ ਆਉਣ ਵਾਲੀ ਹੂਰ ਹੀ ਮਿਲ ਰਹੀ ਹੈ।
ਕੋਈ ਨਾ, ਭਰ ਦਾਂਗੇ ਕਿਸ਼ਤ ਤਾਂ। ਮੈਂ ਜਾ ਹੀ ਆਉਣਾ ਫਿਰ, ਤੂੰ ਘਰੇ ਰਹੀਂ ਚੰਗਾ।
ਉਹ ਤੂੰ ਜਾ ਕੇ ਆ ਯਾਰ, ਇਸ ਕੰਮ ਦੀ ਘੋਲ ਨਹੀਂ ਕਰਨੀ ਚਾਹੀਦੀ।
ਉਹ ਬੈਠਾ ਹਰਵਿੰਦਰ। ਕੀ ਹਾਲ ਆ ਬਈ ਹਰਵਿੰਦਰ?
ਠੀਕ ਆ ਕੀ ਵਧੀਆ, ਤੂੰ ਦੱਸ।
ਵਧੀਆ।
ਹੋਰ ਫਿਰ ਕੀ ਬਣਦਾ ਫਿਰ ਤਾਂ?
ਕੁਛ ਨਹੀਂ ਯਾਰ, ਇੱਕ ਉਹ ਕਿਸ਼ਤ ਜੀ ਵੀ ਆਉਣ ਵਾਲੀ ਹੋ ਗਈ, ਜੇ ਕੰਮ ਕੁੰਮ ਦਾ ਕੋਈ ਕਰਾ ਹੱਲ। ਡੈਂਪਰ ਤਾਂ ਦਵਾ ਪਹਿਲਾਂ।
ਲਿਆ ਨਹੀਂ ਸੀ
ਲੈਤਾ ਨਹੀਂ ਯਾਰ।
ਟੈਂਪਰ ਦਾ ਫਿਰ ਕਰ ਲੈਣਾ ਪਤਾ।
ਹੋਰ ਯਾਰ, ਕਿਸ਼ਤ ਤਾਂ ਆਉਣ ਵਾਲੀ ਹੈ, ਚਾਚਾ ਤਾਂ ਅੱਜ ਫਿਕਰ ਕਰੀ ਜਾਂਦਾ।
ਅੱਛਾ, ਪੁੱਛਾਂ ਫਿਰ ਟੈਂਪਰ ਦਾ ਮੈਂ ਕਿੰਨੇ ਕੁ ਰੁਪਈਏ ਦਾ ਮਿਲੂਗਾ ਆਪਾਂ ਨੂੰ?
ਪੁੱਛੀ, ਪਤਾ ਕਰ ਯਾਰ ਫਿਰ। ਤੂੰ ਕਹਿੰਦਾ ਸੀ ਕਿੰਦੀ ਕੋਲੇ ਖੜਾ, ਉਹਨੂੰ ਪੁੱਛ ਲਾ, ਕਿਰਾਏ ਕਰੂਏ ਤੇ ਲੈ ਲੈਣੇ ਕਿਹੜਾ।
ਹਾਂ, ਮੈਂ ਕਿੰਦੀ ਨੂੰ ਲਾ ਲੈਣਾ ਫੋਨ।
ਹੂੰ।
ਹਾਂ, ਕੀ ਹਾਲ ਕਿੰਦੀ? ਠੀਕ ਆ, ਵਧੀਆ। ਉਹ ਤੈਨੂੰ ਮੈਂ ਪੁੱਛਿਆ ਸੀ ਡੈਂਪਰ ਦਾ ਪਹਿਲਾਂ ਵੀ, ਤੇ ਕਿਵੇਂ ਦੇਣਾ ਕਿਰਾਏ ਤੇ ਉਹ ਜਾਂ ਮੁੱਲ ਦੇ ਦੇ ਯਾਰ। ਹੂੰ ਹੂੰ ਅੱਛਾ, ਫਿਰ ਮੁੱਲ ਹੀ ਦੇਖ ਲੈ। ਬਾਹਲੇ ਪੈਸੇ ਮੰਗੀ ਨਾ, ਤਿੰਨ ਲੱਖ ਦਾ ਕਿੱਥੇ ਯਾਰ। ਕਿਰਾਏ ਦਾ ਕਰ ਲਾ ਯਾਰ, ਦਿਨ ਦੀ ਦਿਹਾੜੀ ਕਰ ਲਾ ਸਾਡੇ ਨਾਲ ਜਾ। ਠੀਕ ਆ, ਠੀਕ ਆ, ਚੱਲ ਮੁੱਲ ਕਰ ਲਾਂਗੇ ਫਿਰ ਅਸੀਂ ਤਾਂ। ਅੱਧੇ ਪੈਸੇ ਹੁਣ ਤੈਨੂੰ ਹੁਣ ਦੇਵਾਂਗੇ, ਅੱਧੇ ਠਹਿਰ ਕੇ ਦੇਵਾਂਗੇ ਭਾਈ। ਉਹ ਮਲਕੀਤ ਨਹੀਂ ਲੈਣਾ ਹੈਗਾ।
ਠੀਕ ਆ, ਚੱਲ ਉਹਦੇ ਨਾਲ ਕਰ ਲੈਣਾ ਗੱਲ ਮੈਂ, ਤਾਂ ਫਿਰ ਤੁਹਾਨੂੰ ਦੱਸਦਾ। ਠੀਕ ਆ, ਚੰਗਾ।
ਕੀ ਕਹਿੰਦਾ?
ਮੰਗਦਾ ਤਿੰਨ ਲੱਖ ਰੁਪਈਆ ਗਾ। ਹੁਣ
ਹੁਣ ਤਾਂ ਕਿਸ਼ਤ ਭਰਨ ਨੂੰ ਪੈਸੇ ਨਹੀਂ ਹੈਗੇ, ਤਿੰਨ ਲੱਖ ਕਿੱਥੋਂ ਲਿਆਵਾਂ?
ਹੁਣ ਉਹਨੇ ਮੰਗਿਆ ਯਾਰ, ਆਪਾਂ ਤੈਨੂੰ ਥੋੜੀ ਦੇਣਾ ਉਹਨੂੰ।
ਫੇਰ ਵੀ ਕੁਛ ਤਾਂ ਦੇਣਾ ਹੀ ਪਊਗਾ।
ਆਪਾਂ ਨੂੰ ਕੇਰਾ ਤੋਂ ਲੈ ਲੈਣੇ ਹੈਗੇ ਕੁਛ ਪੈਸੇ, ਆਪਾਂ ਠਹਿਰ ਕੇ ਦੇ ਦਾਂਗੇ ਯਾਰ ਉਹਨੂੰ।
ਹੁਣ ਤਾਂ ਕੁਛ ਨਹੀਂ ਹੈਗਾ ਕੋਲੇ ਯਾਰ, ਕਿਸ਼ਤ ਆਉਣ ਵਾਲੀ ਆ ਦਸ ਦਿਨਾਂ ਨੂੰ।
ਅੱਛਾ, ਫਿਰ ਦਿਹਾੜੀ ਤੇ ਪੁੱਛ ਲੈਂਦੇ ਉਹਨੂੰ।
ਦਿਹਾੜੀ ਦੇ ਪੁੱਛ ਲਾ ਫਿਰ ਤੇਰਾ
ਹਾਂ, ਦਿਹਾੜੀ ਕੇ ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਹੁੰਦੀ ਯਾਰ ਇਹਦੀ।
ਜਦੋਂ ਕੰਮ ਚੱਲੂਗਾ ਫਿਰ ਦੇਖ ਲਾਂਗੇ ਗੱਲ।
ਹਾਂ ਹਾਂ, ਜੋ ਕੰਮ ਵਧੀਆ ਚੱਲ ਪਿਆ ਫਿਰ ਮੁੱਲ ਹੀ ਲੈ ਲਾਂਗੇ, ਐਂ ਕਰ ਲਾਂਗੇ ਨਾ।
ਹੂੰ ਫਿਰ ਤੂੰ ਮੈਨੂੰ ਅੱਜ ਹੀ ਗੱਲ ਕਰਕੇ ਦੱਸ ਯਾਰ, ਫਿਰ ਕਿਸ਼ਤ ਆਉਣ ਵਾਲੀ ਹੈ।
ਚੱਲ ਫਿਰ ਆਪਾਂ ਤੇ ਦਿਹਾੜੀ ਤਾਂ ਪਾ ਹੀ ਲਿਆਵਾਂਗੇ ਫਿਰ ਆਪਾਂ ਤੋਂ।
ਕਿਸ਼ਤ ਤਾਂ ਹੁਣ ਫੇਰ ਵੀ ਨਹੀਂ ਨਿਕਲਣੀ ਦਸ ਦਿਨਾਂ ਚ, ਕਿ ਨਿਕਲ ਜੂਗੀ?
ਦਸ ਦਿਨ ਚੱਲ ਪਿਆ, ਦਸ ਦਿਨਾਂ ਦੀ ਕਿਸ਼ਤ ਕੱਢ ਲੂਗਾ ਟਰੈਕਟਰ, ਉਹ ਫੜੇ ਫੁੜੇ ਜਾਂਦੇ ਨਾ ਫਿਰ ਮਸ਼ੀਨਾਂ ਤੋਂ।
ਚੱਲ ਤੂੰ ਗੱਲ ਕਰਕੇ ਦੱਸ ਮੈਨੂੰ।
ਚੱਲ ਕੋਈ ਨੀ, ਮੈਂ ਦਿਹਾੜੀ ਤੋਂ ਉਹਨੂੰ ਪੁੱਛਦਾ ਗਾ।
ਠੀਕ।
ਠੀਕ ਹੈ।
ਕੱਟ ਕੇ ਆਇਆ।
ਚਲੋ।
ਕਹਿੰਦਾ ਫੌਜੀ ਨੂੰ ਘੇਰ ਦੇ ਫਿਰ ਆਪਾਂ ਸਵੇਰੇ ਜਾਂਦੇ।
ਹਰਵਿੰਦਰ, ਉਹ ਫੌਜੀ ਆਉਂਦਾ ਹੈ ਤੇ ਉਹਨੂੰ ਪੁੱਛ ਲੈਂਦੇ ਆ।
ਹਾਂ, ਇਹਨੂੰ ਹਾਂ ਫੌਜੀ ਨੂੰ ਪੁੱਛ ਲੈਂਦਾ ਨਾ।
ਫੌਜੀ ਨੂੰ ਇਹਦੇ ਨਾਲ ਤੂੰ ਗੱਲ ਕਰਕੇ ਦੇਖ।
ਚਲ ਮੈਂ ਕਰਦਾ ਗੱਲ ਇਹਦੇ ਨਾਲ, ਪੁੱਛਦਾ ਇਹਨੂੰ।
ਮੈਂ ਮੈਂ ਤਾਂ ਚੱਲ ਫਿਰ ਪਾਸੇ ਆਸੇ ਹੋ ਜਾਣਾ, ਤੂੰ ਗੱਲ ਕਰ ਲਈ ਇੱਕ ਵਾਰੀ।
ਆਹ ਕਿਹੜਾ ਮੈਂ ਕਰ ਲਾਂਗਾ, ਤੂੰ ਬਾਗ ਚੱਲ ਫਿਰ, ਐਂ ਕਰ ਲੈ, ਕੋਈ ਗੱਲ ਨਹੀਂ, ਆ ਜਾਂਦਾ ਫੌਜੀ।
ਹਾਂ ਠੀਕ, ਠੀਕ ਹੈ।
ਪਰ ਕੀ ਆ ਫੌਜੀ ਸਾਹਿਬ?
ਠੀਕ ਆ ਠੀਕ ਆ ਅੱਛਾ ਦੇਰ ਵਿੱਚ ਹੀ ਹੈ ਨਾ?
ਵਧੀਆ ਵਧੀਆ, ਠੀਕ ਆ। ਹੋਰ ਮੈਂ ਵਿਹਲੇ ਹੀ ਆ ਬਸ, ਵਧੀਆ ਗਾ, ਚੱਲ ਪਿਆ ਕੰਮ ਵੀਰਾਂ ਦਾ।
ਅੱਛਾ
ਲਾਲ ਨੇ ਦੁਕਾਨ ਜੀ ਲੱਗੇ ਨੇ ਵੇਚਣ।
ਅੱਛਾ,
ਕੀ ਬਣਦਾ ਗਾ?
ਬਸ ਮੈਂ ਕਿਹਾ ਗੇੜੀ ਮਾਰਿਆ ਆਈਏ।
ਚਲ ਲੋਟ ਹੈਗਾ, ਵਧੀਆ।
ਹੋਰ?
ਇੱਕ ਕੰਮ ਸੀ ਯਾਰ ਤੇ ਤੇ
ਹਾਂ ਦੱਸ,
ਰੁਪਈਆ ਚਾਹੀਦਾ ਡੇਢ ਕੁ ਲੱਖ ਮਲਕੀਤ ਨੂੰ ਯਾਰ।
ਕੀ ਕਰਨਾ ਵੀ?
ਉਹ ਯਾਰ ਡੈਂਪਰ ਜਿਹਾ ਲਿਆਉਣਾ ਸੀ ਉਹਨੇ, ਉਹ ਟਰੈਕਟਰ ਲਿਆ ਸੀ ਪਹਿਲਾਂ ਨਵਾਂ, ਤੇ ਉਹ ਡੈਂਪਰ ਸਾਨੂੰ ਮਿਲਿਆ ਨਹੀਂ ਯਾਰ, ਥੋੜਾ ਪੈਸੇ ਦੀ ਕਟੌਤੀ ਪੈ ਗਈ।
ਅੱਛਾ ਅੱਛਾ, ਉਹ ਯਾਰ ਮੈਂ ਸੁ- ਸੁਣਿਆ ਤੁਸੀਂ ਟਰੈਕਟਰ ਵੀ ਪਹਿਲਾਂ ਸਾਰੀਆਂ ਕਿਸ਼ਤਾਂ ਤੇ ਲਿਆ।
ਹਾਂ, ਕਿਸ਼ਤਾਂ ਤੇ ਹੀ ਲੈਤਾ ਉਹ।
ਚੱਲ ਮੈਂ ਕੋਈ ਰਾਇ ਕਰਕੇ ਦੱਸੂ ਤੈਨੂੰ ਘਰੇ ਹੈ।
ਹਾਂ, ਕੋਈ ਨੀ, ਮੈਨੂੰ ਦੱਸ ਦੀ ਰਾਇ ਕਰਕੇ ਫੋਨ ਕਰਦੀ ਮੈਨੂੰ।
ਹਾਂ ਫੇਰ ਮੈਂ ਤਾਂ- ਫੇਰ ਤੈਨੂੰ ਮੈਂ ਦੱਸੂ।
ਹਾਂ ਠੀਕ ਆ।
ਜਣੇ ਖਣੇ ਤੋਂ ਕਰਜ਼ਾ ਚੱਕੀ ਫਿਰਦੇ ਆ, ਇਹ ਮੋੜਨਗੇ ਮੇਰਾ ਡੇਢ ਲੱਖ।
ਕਿਵੇਂ ਆ ਬਾਈ?
ਠੀਕ ਹੈ, ਵਧੀਆ।
ਕਿਵੇਂ ਆ ਫਿਰ ਟਰੈਕਟਰ ਤੇਰਾ ਕਿਵੇਂ ਚੱਲਦਾ ਹੈ?
ਟਰੈਕਟਰ ਤਾਂ ਯਾਰ ਹਜੇ ਅੰਦਰ ਹੀ ਖੜਾ ਹੈ, ਕੰਮ ਹੀ ਨਹੀਂ ਤੋਰਿਆ ਕੋਈ।
ਤੈਨੂੰ ਕਿਹਾ ਤਾਂ ਸੀ ਬਈ ਰ- ਨਾਲ ਟਰੈਕਟਰ ਦੇ ਨਾਲ ਸੰਦ ਵੀ ਚਾਹੀਦੇ ਆ ਦਸ ਲੱਖ ਦੇ, ਐਂ ਟਰੈਕਟਰ ਕੱਲਾ ਥੋੜੀ ਚੱਲਦਾ ਹੁੰਦਾ ਹੈ।
ਕਿਵੇਂ ਚਲਾਇਆ ਨੀ ਹਲੇ ਫਿਰ?
ਹਜੇ ਯਾਰ ਕੋਈ ਸੰਦ ਹੀ ਨਹੀਂ ਮਿਲੇ।
ਚੱਲੂ ਕਿਵੇਂ ਯਾਰ ਬਾਈ?
ਉਹ ਮੈਂ ਤਾਂ ਉਹਨੂੰ ਲੈਣ ਤੋਂ ਪਹਿਲੇ ਹੀ ਕਿਹਾ ਸੀਗਾ, ਮੈਂ ਤੈਨੂੰ ਘੱਟੋ ਘੱਟ ਤੀਹ ਲੱਖ ਚ ਪਊ ਜਗਾੜ ਤੇਰਾ ਇਹ।
ਬਈ ਫੱਟੀ ਬਚਾਤੀ ਉਹਨਾਂ ਨੇ, ਕ-
ਹੈਂ?
ਉਹ ਯਾਰ ਹਰਵਿੰਦਰ ਉਹ ਤੋਂ ਕਹਿੰਦਾ ਮੈਂ ਸਾਰਾ ਕੁਛ ਆਪੇ ਕਰਵਾ ਦੂੰ, ਹੁਣ ਉਹ ਮੈਨੂੰ ਥਿਆਉਂਦਾ ਹੀ ਨਹੀਂ।
ਕੋਕੇ ਲਾਤੇ ਇਹਦੇ ਤਾਂ, ਹੁਣ ਟਰੈਕਟਰ ਹੀ ਰਹਿ ਗਿਆ ਕੱਲਾ। ਹੁਣ ਕਿਵੇਂ ਥਿਆਊ ਬਾਈ? ਉਹ ਰੁਪਈਏ ਬਣਾ ਗਿਆ, ਵਿੱਚੋਂ ਲੈ ਗਿਆ ਉਹਨਾਂ ਤੋਂ ਪੈਸੇ ਪੂਸੇ, ਹੁਣ ਨਹੀਂ ਤੈਨੂੰ ਥਿਆਉਂਦਾ ਹਰਵਿੰਦਰ।
ਹੋਰ ਯਾਰ ਕਿਸ਼ਤ ਵੀ ਆਉਣ ਵਾਲੀ ਹੋ ਰਹੀ ਹੈ ਯਾਰ।
ਤੇ ਉਹਨੇ ਦਵਾਦਾ ਬਾਬੇ ਨੂੰ ਦਵਾਦਾ ਉਹਨੇ ਕੁਛ?
ਹਾਥੀ ਦਵਾਉਣ ਨੂੰ ਕਹਿੰਦਾ ਸੀ।
ਨਾ ਹਜੇ ਉਹ ਤਾਂ ਬਚ ਗਿਆ, ਲੈਤਾ ਨਹੀਂ ਉਹਨੇ ਤਾਂ।
ਤੈਨੂੰ ਸਮਝਿਆ, ਤੂੰ ਤਾਂ ਨਹੀਂ ਸਮਝੀ ਨਾ ਗੱਲ ਉਦੋਂ।
ਹੁਣ ਤਾਂ ਬਈ ਜਾਂ ਤਾਂ ਹੁਣ ਰੁਪਈਏ ਹੋਰ ਲਾ ਦੇ ਜਾਂ ਤਾਂ ਕਿੱਲਾ ਵੇਚ ਦੇ, ਤੇ ਨਹੀਂ ਫਿਰ ਤੈਨੂੰ ਟਰੈਕਟਰ ਵੀ ਜਾਊ ਤੇਰਾ, ਨਾਲੇ ਤੈਨੂੰ ਪੈਸੇ ਫਿਰ ਭਰਨੇ ਪੈਣਗੇ।
ਹੋਰ ਯਾਰ। ਕਿੱਲਾ ਤਾਂ ਹੁਣ ਬਾਪੂ ਦੇਣਾ ਹੈਗਾ, ਉਹ ਕਦੋਂ ਵੇਚਣ ਦਿੰਦਾ।
ਫਿਰ ਬਾਪੂ ਫਿਰ
ਉਹ ਤਾਂ ਬਾਪੂ ਦੀ ਮੰਨੀ ਨਹੀਂ।
ਹਾਂ ਮੰਨੀ ਉਹਦੇ ਬਾਪੂ ਦੀ, ਸਿਆਣੇ ਬੰਦੇ ਬਈ ਐਵੇਂ ਨਹੀਂ
ਓਏ ਯਾਰ ਉਹਨੇ ਬਸ ਉਹ ਗੱਲ ਸਹੀ ਆ ਉਹਦੀ, ਕਾਲੇ ਦੀ, ਡੇਅਰੀ ਵਾਲੇ ਦੀ।
ਹਾਂ,
ਚੱਕ ਵਾਲੀ ਮਾੜੀ ਆ ਉਹਨਾਂ ਦੀ ਯਾਰ।
ਬਈ, ਐਵੇਂ ਥੋੜੀ ਕਿਹਾ ਚੱਕ ਚੱਕ ਐਵੇਂ। ਤੂੰ ਤਾਂ ਨੌਜਵਾਨਾਂ ਮਗਰ ਲੱਗ ਜਾਣਾ, ਸਿਆਣੇ ਬੰਦਿਆਂ ਨੇ ਧੱਕੇ ਖਾਦੇ ਹੁੰਦੇ ਆ ਯਾਰ, ਤੂੰ ਹੁਣ ਉਹਦੇ ਮਗਰ ਲੱਗ ਗਿਆ।
ਜਿਹੜੀ ਆ ਉਂਗਲ ਆ ਨਾ, ਆਹ ਉਂਗਲ ਆ, ਉਂਗਲ ਬਾਹਲਾ ਕੁਛ ਕਰਾਉਂਦੀ ਆ।
ਉਹੀ ਗੱਲ ਆ ਯਾਰ, ਉਹ
ਇਹ ਤਾਂ ਘਰ ਪੱਟ
ਹੈਂ,
ਤਾਂ ਮੈਨੂੰ ਆਖੀ ਗਿਆ ਕਦੇ ਕਦੇ ਕਰੇ ਡੈਂਪਰ ਤੇ ਲਵਾ ਦੂੰ, ਕਦੇ ਕਾਹੇ ਤੇ ਕਹਿਆ ਕਰੇ।
ਦਿੰਦੀ ਆ ਬਈ।
ਮੈਂ ਆਖਿਆ ਪੰਜ ਚਾਰ ਲੱਖ ਰੁਪਈਆ ਮਹੀਨੇ ਦਾ ਡਿੱਗਿਆ ਕਰੂਗਾ, ਇਹੀ ਕੰਮ ਹੀ ਵਧੀਆ ਗਾ।
ਹਾਂ ਲੈ ਲਾ ਲੈ ਲਾ ਠੋਲੂ, ਹੁਣ ਪੰਜ ਲੱਖ ਲੈ ਲਾ ਹੁਣ।
ਲੈ ਲਾ ਪੰਜ ਲੱਖ ਹੁਣ।
ਹੋਰ ਯਾਰ ਜਮੀ ਮਾਂਜ ਕੇ ਰੱਖਤੇ, ਮੈਨੂੰ ਲੱਗਦਾ ਟਰੈਕਟਰ ਪਹਿਲੀ ਕਿਸ਼ਤ 'ਚ ਹੀ ਚੱਕਿਆ।
ਹਾਂ ਕਿਸ਼ਤ ਭਰੀ ਨਹੀਂ ਜਾਂਦੀ, ਫਸਲ ਆਪਣੀ ਮਾੜੀ ਐ, ਕਰਜ਼ਾ ਪਹਿਲਾਂ ਸਿਰ ਆਪਣੇ, ਆਪਾਂ ਕਿਸ਼ਤ ਕਿੱਥੋਂ ਭਰ ਦਿਆਂਗੇ ਬਈ ਟਰੈਕਟਰ ਦੀ?
ਉਹੀ ਯਾਰ, ਉਹ ਵਧੀਆ ਸੀ ਨੀਲਾ ਜਿਹਾ ਐਵੇਂ ਬਕਿਆ ਤਾ ਯਾਰ ਉਹਨੇ।
ਨਾ ਤੂੰ ਤਾਂ ਕਹਿੰਦਾ ਵੱਡਾ ਲੈਣਾ, ਫੋਰ ਬਾਈ ਫੋਰ ਲੈਣਾ, ਉਹ ਤਾਂ ਕਹਿੰਦਾ।
ਹਾਂ ਤੂੰ ਤਾਂ ਕਹਿੰਦਾ ਮੈਨੂੰ ਸੋਹਣਾ ਹੀ ਨਹੀਂ ਲੱਗਦਾ
ਹੈਂ,
ਮੈਨੂੰ ਕੀ ਪਤਾ ਸੀਗਾ ਯਾਰ।
ਕਹਿੰਦਾ, ਔਰ ਤੂੰ ਤਾਂ
ਤੇ ਮੈਂ ਤੈਨੂੰ ਉਹਦੇ ਗਿਆ ਸੀ।
ਉਹ ਮੈਨੂੰ ਸਮਝਾਇਆ ਤਾਂ ਬਥੇਰਿਆਂ ਨੇ ਸੀ, ਮੱਤ ਹੀ ਮਾਰਤੀ ਬਸ ਉਹਨੇ ਬੰਦੇ ਨੇ।
ਤੂੰ ਤਾਂ ਕਹਿੰਦਾ ਧੂੰਆਂ ਕਰਦਾ ਇਹ ਸਾਡੇ ਘਰੇ ਆ ਕੇ ਕਿ ਬੁੜੀਆਂ ਨੂੰ ਬਿਮਾਰ ਕਰੂਗਾ।
ਚੱਲ ਭਰਾਵਾ ਹੁਣ ਤਾਂ ਦੇਖੀ ਜਾਊਗਾ, ਕੇਰਾਂ ਦੇਖਦੇ ਆਂ। ਅੱਜ ਉਹਨੂੰ ਆਖਿਆ ਸੀਗਾ ਫੌਜੀ ਤੋਂ ਮਹਾਂ ਰੁਪਈਏ ਰੁਪੂਏ ਦਵਾ ਕੇ ਡੈਂਪਰ ਦਵਾ ਦੇ, ਤੇ ਨਹੀਂ ਫਿਰ ਦੇਖਦੇ ਆਂ।
ਹੂੰ, ਠੀਕ ਹੈ।
ਕੋਈ ਔਖਾ ਸੌਖਾ ਹੋ ਹੋ ਕੇ ਬਾਈ ਹੁਣ ਇਹਨੂੰ ਠੇਕੇਦਾਰਾਂ ਨਾਲ ਲਾ ਦੇ ਡੈਂਪਰ ਡੂੰਪਰ ਤੇ, ਫਿਰ ਕਿਸ਼ਤ ਕੱਢਦਾ ਕਰੂ, ਘਰੇ ਖੜਾ ਤਾਂ ਤੈਨੂੰ ਮਾਂਜ ਦੂ ਇਹ, ਜ਼ਮੀਨ ਬਚਾ ਦੂ।
ਉਹ ਠੇਕੇ ਵਾਲਾ ਤਾਂ ਹੀ ਨਾ ਉਹਦੇ ਕੋਲ ਡੈਂਪਰ ਹੋਊਗਾ, ਡੈਂਪਰ ਤਾਂ ਹੈਗਾ, ਟਰੈਟ ਆ।
ਉਹ ਫਿਰ ਚੱਕਦਾਰ ਕਰ ਲੈ ਹੁਣ ਪੰਗਾ ਤਾਂ ਲੈ,
ਉਹ ਕੈਲੀ ਵਾਲੇ ਤੋਂ ਉਹ ਪੁੱਛ ਲਿਆ ਪਹਿਲਾਂ ਮੈਂ, ਕੀ
ਹਾਂ
ਕਿਸੇ ਦਾ ਕਿਰਾਏ ਕਰੂਏ ਤੇ ਲੈ ਲਾ।
ਹੁੰਦਾ ਉਹ ਸੁਪਰ ਸੀਡਰ, ਤੇ ਕਿਸੇ ਨੇ ਬਜਵਿਆ ਹੀ ਨਹੀਂ, ਕਹਿੰਦੇ ਬਈ ਇਹਦੇ ਵਾਲੀ ਤਾਂ ਸੁੰਡੀ ਪੈ ਜਾਂਦੀ ਆ, ਉਹ ਵੀ ਐਂ ਉਹਦਾ ਵੀ ਕਿਰਾਇਆ ਸਿਰ ਪੈ ਗਿਆ।
ਹਾਂ, ਤੇ ਮੈਂ ਤੈਨੂੰ ਕਿਹਾ, ਉਹਦਾ ਬਾਹਲਾ ਕੁਛ ਕਰਦੇ ਸੀ, ਮਿੱਟੀ ਢੋਣ ਲੱਗ ਜਾਂਗੇ, ਐਂ ਕਰ ਦਾਂਗੇ, ਵਾਹ ਕਰ ਦਾਂਗੇ।
ਤੈਨੂੰ ਕਿਹਾ ਤਾਂ ਸੀ ਬਾਈ, ਤੂੰ ਕਿਹੜਾ ਮੰਨਦਾ ਹੁਣ।
ਹੁਣ ਤੇਰਾ ਕੋਈ ਰਾਤ ਸੁਪਰ ਸੀਡਰ ਚੱਲਿਆ ਨਾ ਤੇਰਾ ਟਰਾਲਾ ਚੱਲਿਆ।
ਉਹੀ ਗੱਲ ਯਾਰ, ਮੈਂ ਚਾਚੇ ਵਾਲੀ ਗੱਲ ਸਹੀ ਹੋ ਗਈ ਹੁਣ।
ਠੇਕੜ ਉਹਦੇ ਗਲ ਪੈ ਜਾ ਹਰਵਿੰਦਰ ਦੇ, ਪਾਲ ਲਾ ਉਹਨੂੰ।
ਉਹਦਾ ਬੁੜਾ ਬੰਦਾ ਉਹ ਵੀ ਮਾਰਤਾ।
ਆਸ਼ੇ ਤੋਂ ਵੀ ਗਏ, ਆਸ਼ੇ ਤੋਂ ਵੀ ਗਏ।
ਹਾਂ ਤੂੰ ਤਾਂ ਉਹ ਮਾਰਤਾ ਬਾਈ ਬੁੜਾ
ਹੂੰ,
ਹੁਣ ਤਾਂ ਭਰਾਵਾ ਉੱਠ ਲਿਆਉਣਾ ਪਊਗਾ।
ਬੰਦਾ ਵਿਚਾਰਾ।
ਇੱਥੋਂ ਉੱਠਣਾ ਵੀ ਬਾਬਾ ਹੈ ਨਾ ਕੁਛ।
ਉੱਥੋਂ ਨਾ ਨਹੀਂ ਵੀ ਨਹੀਂ ਹੋਣੀ ਦੇਖੋ, ਉਹ ਤਾਂ ਪੁਰਾਣੇ ਬੰਦੇ ਸੀ ਜਿਹੜੇ ਉੱਠਣਾ ਵਾਹ ਲੈਂਦੇ ਸੀ।
ਚੱਲ ਬਸ, ਬਹੁਤ ਕੁੱਤੇ ਖਾਣੀ ਹੋ ਗਈ, ਬਹੁਤ ਕੁੱਤੇ ਖਾਣੀ ਹੋ ਗਈ।